ਲੋਹੜੀ ਦੇ ਤਿਉਹਾਰ ਜਿਹੜੇ ਉਹ ਪਿੰਡ-ਪਿੰਡ 'ਚ ਮਨਾਏ ਜਾ ਰਹੇ ਨੇ। ਮੁੱਖ ਮੰਤਰੀ ਸਾਹਿਬ ਦਾ ਸੁਪਨਾ ਵੀ ਸੀਗਾ ਕਿ ਜਿਹੜੇ ਸਾਡੇ ਤਿਉਹਾਰ ਨੇ ਪੁਰਾਤਨ, ਉਹਨਾਂ ਨੂੰ ਆਪਾਂ ਭੁੱਲੀਏ ਨਾ। ਲੋਹੜੀ ਇੱਕ ਪੁੱਤਾਂ ਦੀ ਲੋਹੜੀ ਗਿਣੀ ਜਾਂਦੀ ਸੀ ਕਿ ਇਕੱਲੇ ਮੁੰਡਿਆਂ ਦੀ ਮਨਾਉਣੀ ਹੈ। ਨਵਜੰਮੇ ਮੁੰਡੇ ਹੁੰਦੇ ਸੀ, ਲੋਕ ਲੋਹੜੀ ਮਨਾਉਂਦੇ ਸੀ। ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਕੱਲ੍ਹ ਧੀਆਂ ਦੀ ਵੀ ਬਰਾਬਰ ਲੋਹੜੀ ਮਨਾਈ ਜਾਂਦੀ ਹੈ। ਧੀਆਂ ਪੁੱਤਾਂ 'ਚ ਮੈਨੂੰ ਲੱਗਦਾ ਨਹੀਂ ਕੋਈ ਅੱਜ ਦੇ ਜ਼ਮਾਨੇ 'ਚ ਫਰਕ ਹੈ। ਮੈਨੂੰ ਲੱਗਦਾ ਧੀਆਂ ਵਾਲੇ ਤਾਂ ਜ਼ਿਆਦਾ ਖੁਸ਼ ਨੇ, ਕਿਉਂਕਿ ਜਿੰਨੀਆਂ ਤਰੱਕੀਆਂ, ਜਿੰਨੀਆਂ ਕਾਮਯਾਬੀਆਂ ਅੱਜ ਕੱਲ੍ਹ ਧੀਆਂ ਹਾਸਲ ਕਰ ਰਹੀਆਂ ਨੇ, ਮੁੰਡਿਆਂ ਤੋਂ ਕਿਤੇ ਜ਼ਿਆਦਾ ਅੱਗੇ ਨੇ। ਸਾਰੇ ਬੱਚੇ ਇੱਕ ਸਮਾਨ ਨੇ, ਕੋਈ ਫਰਕ ਨਹੀਂ ਕਰਨਾ ਚਾਹੀਦਾ ਤੇ ਜਿਹੜੀਆਂ ਖੁਸ਼ੀਆਂ ਨੇ ਸਾਰਿਆਂ ਨਾਲ ਰਲ ਮਿਲ ਕੇ ਹੀ ਵਧੀਆ ਲੱਗਦੀਆਂ ਨੇ। ਲੋਹੜੀ ਦੇ ਤਿਉਹਾਰ ਜਿਹੜੇ ਉਹ ਪਿੰਡ-ਪਿੰਡ 'ਚ ਮਨਾਏ ਜਾ ਰਹੇ ਨੇ। ਮੁੱਖ ਮੰਤਰੀ ਸਾਹਿਬ ਦਾ ਸੁਪਨਾ ਵੀ ਸੀਗਾ ਕਿ ਜਿਹੜੇ ਸਾਡੇ ਤਿਉਹਾਰ ਨੇ ਪੁਰਾਤਨ, ਉਹਨਾਂ ਨੂੰ ਆਪਾਂ ਭੁੱਲੀਏ ਨਾ। ਲੋਹੜੀ ਇੱਕ ਪੁੱਤਾਂ ਦੀ ਲੋਹੜੀ ਗਿਣੀ ਜਾਂਦੀ ਸੀ ਕਿ ਇਕੱਲੇ ਮੁੰਡਿਆਂ ਦੀ ਮਨਾਉਣੀ ਹੈ। ਨਵਜੰਮੇ ਮੁੰਡੇ ਹੁੰਦੇ ਸੀ, ਲੋਕ ਲੋਹੜੀ ਮਨਾਉਂਦੇ ਸੀ। ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਕੱਲ੍ਹ ਧੀਆਂ ਦੀ ਵੀ ਬਰਾਬਰ ਲੋਹੜੀ ਮਨਾਈ ਜਾਂਦੀ ਹੈ। ਧੀਆਂ ਪੁੱਤਾਂ 'ਚ ਮੈਨੂੰ ਲੱਗਦਾ ਨਹੀਂ ਕੋਈ ਅੱਜ ਦੇ ਜ਼ਮਾਨੇ 'ਚ ਫਰਕ ਹੈ। ਮੈਨੂੰ ਲੱਗਦਾ ਧੀਆਂ ਵਾਲੇ ਤਾਂ ਜ਼ਿਆਦਾ ਖੁਸ਼ ਨੇ, ਕਿਉਂਕਿ ਜਿੰਨੀਆਂ ਤਰੱਕੀਆਂ, ਜਿੰਨੀਆਂ ਕਾਮਯਾਬੀਆਂ ਅੱਜ ਕੱਲ੍ਹ ਧੀਆਂ ਹਾਸਲ ਕਰ ਰਹੀਆਂ ਨੇ, ਮੁੰਡਿਆਂ ਤੋਂ ਕਿਤੇ ਜ਼ਿਆਦਾ ਅੱਗੇ ਨੇ। ਸਾਰੇ ਬੱਚੇ ਇੱਕ ਸਮਾਨ ਨੇ, ਕੋਈ ਫਰਕ ਨਹੀਂ ਕਰਨਾ ਚਾਹੀਦਾ ਤੇ ਜਿਹੜੀਆਂ ਖੁਸ਼ੀਆਂ ਨੇ ਸਾਰਿਆਂ ਨਾਲ ਰਲ ਮਿਲ ਕੇ ਹੀ ਵਧੀਆ ਲੱਗਦੀਆਂ ਨੇ।